ਬਹੁਤ ਟਰਾਲੀਆਂ ਚੋਰੀ ਹੈ। ਸਾਰੇ ਲੋਕਾਂ ਨੂੰ ਬੇਨਤੀ ਹੈ ਵੀ ਸਾਥ ਦੇ ਕੇ ਲੱਭੋ ਟਰਾਲੀਆਂ, ਆਪਣੇ ਜ਼ਿਮੀਂਦਾਰਾਂ ਦੀਆਂ, ਭਾਈਆਂ ਦੀਆਂ ਟਰਾਲੀਆਂ ਮਿਲ ਜਾਣ।
ਸ਼ੰਭੂ ਬਾਰਡਰ ਦੇ ਉੱਤੇ ਨਾ 13 ਮਹੀਨੇ ਕਿਸਾਨ ਅੰਦੋਲਨ ਚੱਲਿਆ ਹੈ। ਇਹਨਾਂ ਲੰਘੇ 13 ਮਹੀਨਿਆਂ ਦੇ ਵਿੱਚ ਪੁਆਧ ਇਲਾਕੇ ਦੇ ਕਿਸਾਨਾਂ ਨੇ ਰੱਜ ਕੇ ਸੇਵਾ ਕੀਤੀ ਹੈ ਆਏ ਹੋਏ ਮਹਿਮਾਨ ਕਿਸਾਨਾਂ ਦੀ। ਉਹਨਾਂ ਨੂੰ ਹਰ ਤਰ੍ਹਾਂ ਦੀ ਚੀਜ਼ ਮੁਹੱਈਆ ਕਰਾਈ ਹੈ, ਫਿਰ ਚਾਹੇ ਉਹ ਲੰਗਰ ਪਾਣੀ ਦੀ ਗੱਲ ਹੋਏ, ਚਾਹੇ ਕਿਸੇ ਤਰ੍ਹਾਂ ਦੇ ਕੱਪੜੇ ਲੱਤੇ ਦੀ ਗੱਲ ਹੋਏ, ਚਾਹੇ ਕੋਈ ਸੰਦ ਸੱਪਾ ਚਾਹੀਦਾ ਹੋਏ। ਪੁਆਧ ਵਾਲਿਆਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਵੀ ਆਏ ਹੋਏ ਬਾਕੀ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਏ। ਪਰ ਕੁਝ ਕਾਲੀਆਂ ਭੇਡਾਂ ਨੇ ਆਖਰੀ ਸਮੇਂ ਤੇ ਆ ਕੇ ਜਦੋਂ ਕਿਸਾਨਾਂ ਤੇ ਵਕਤ ਪੈ ਗਿਆ, ਉਸ ਵੇਲੇ ਉਹਨਾਂ ਦੇ ਨਾਲ ਖੜਨ ਦੀ ਥਾਂ ਉਹਨਾਂ ਦੀਆਂ ਟਰਾਲੀਆਂ ਚੋਰੀ ਕਰ ਲਈਆਂ, ਉਹਨਾਂ ਦਾ ਸਮਾਨ ਚੋਰੀ ਕਰ ਲਿਆ, ਉੱਥੋਂ ਸਾਰਾ ਕੁਝ ਖੁਰਦ-ਬੁਰਦ ਕਰ ਦਿੱਤਾ। ਇਹਨਾਂ ਚੰਦ ਕੁ ਬੰਦਿਆਂ ਕਰਕੇ ਸਾਰੇ ਪੁਆਧ ਦੇ ਮੱਥੇ ਤੇ ਚੋਰੀ ਦਾ ਇੱਕ ਤਰ੍ਹਾਂ ਦਾ ਕਲੰਕ ਜਿਹਾ ਲੱਗ ਗਿਆ। ਇੱਕ ਤਰ੍ਹਾਂ ਨਾਲ ਮਜ਼ਾਕ ਜਿਹੇ ਦੇ ਪਾਤਰ ਬਣ ਗਏ, ਟਰਾਲੀ ਚੋਰ ਕਹਿਣ ਲੱਗ ਪਏ ਪੁਆਧ ਵਾਲਿਆਂ ਨੂੰ। ਯਾਰ, ਚਾਰ ਕੁ ਬੰਦਿਆਂ ਪਿੱਛੇ ਸਾਰੇ ਪੁਆਧ ਨੂੰ ਨੌਲਿਆ ਨਹੀਂ ਜਾ ਸਕਦਾ। ਅਸੀਂ ਪੁਆਧੀ ਆਂ, ਅਸੀਂ ਕਿਸਾਨਾਂ ਦੇ ਪੁੱਤ ਆਂ, ਹਮੇਸ਼ਾ ਕਿਸਾਨਾਂ ਵਾਸਤੇ ਖੜ੍ਹੇ ਆਂ। ਪਰ ਬੇਨਤੀ ਹੈ ਸਮੂਹ ਕਿਸਾਨ ਜਥੇਬੰਦੀਆਂ ਨੂੰ, ਸਾਰੇ ਪੰਜਾਬੀਆਂ ਨੂੰ ਕਿ ਦੋ ਚਾਰ ਕਾਲੀਆਂ ਭੇਡਾਂ ਪਿੱਛੇ ਸਾਰੇ ਪੁਆਧ ਨੂੰ ਨੌਲਿਓ ਨਾ ਯਾਰ। ਸਾਡੀ ਕੀਤੀ ਸੇਵਾ ਨੂੰ ਐ ਮਿੱਟੀ ਨਾ ਕਰਿਓ।